ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਦੀਨ ਦੁਨੀਆ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਜੋਤ ਗੋਦ ਅੰਦਰ, ਮਹਾਰਾਜ ਜੀ ਦੀ ਗੋਦ ਅੰਦਰ ਆਪ ਜੀ ਬੇਅੰਤ ਰੱਬ ਵਰਗੀਆਂ ਪਿਆਰੀਆਂ ਸੰਗਤਾਂ ਸਜ ਕਰਕੇ ਬੈਠੇ ਹੋ। ਮੈਂ ਸ੍ਰੀ ਸਤਿਗੁਰੂ ਜੀ ਮਹਾਰਾਜ ਨੂੰ, ਆਪ ਰੱਬ ਵਰਗੀਆਂ ਪਿਆਰੀਆਂ ਸੰਗਤਾਂ ਨੂੰ, ਗੁਪਤ ਪ੍ਰਗਟ ਫੌਜਾਂ ਨੂੰ, ਸਾਰਿਆਂ ਨੂੰ, ਸੰਤਾਂ ਮਹਾਂਪੁਰਖਾਂ ਨੂੰ, ਕਿਉਂਕਿ ਇਹ ਥਾਂ ਬਹੁਤ ਪਵਿੱਤਰ ਆ। ਥਾਂ ਉਹ ਪਵਿੱਤਰ ਹੁੰਦੀ ਹੈ ਜਿੱਥੇ ਗੁਰੂ ਦੇ ਚਰਨ ਪੈ ਜਾਣ। ਸਤਿਗੁਰ ਮਹਾਰਾਜ ਆਪ ਜੀ ਨੂੰ ਦਰਸ਼ਨ ਦੇ ਰਹੇ ਨੇ, ਬਿਰਾਜਮਾਨ ਨੇ। ਇਹ ਧਰਤੀ ਪਵਿੱਤਰ ਹੈ ਤੇ ਇੱਥੇ ਬਹੁਤ ਸੰਤਾਂ ਮਹਾਂਪੁਰਖਾਂ ਦਾ ਤੇ ਜਪੀਆਂ ਤਪੀਆਂ ਦਾ ਗੁਪਤ ਹੋਣ ਪ੍ਰਗਟ ਹੋਣ ਸਾਰੇ ਮਹਾਂਪੁਰਖ ਸਤਿਗੁਰਾਂ ਦੇ ਨਾਲ ਬਿਰਾਜਮਾਨ ਰਹਿੰਦੇ ਨੇ, ਮਹਾਰਾਜ ਦੇ ਚਰਨਾਂ ਵਿੱਚ ਸਜੇ ਹੀ ਰਹਿੰਦੇ ਨੇ। ਆਪ ਜੀ ਰੱਬ ਵਰਗੀਆਂ ਸੰਗਤਾਂ ਵੀ ਹਾਜ਼ਰ ਹੋਈਆਂ ਹੋ ਤੇ ਮੈਂ ਸਾਰਿਆਂ ਨੂੰ ਆਪਣੇ ਜਥੇ ਵੱਲੋਂ ਬੜੇ ਅਦਬ ਸਾਥ ਫਤਿਹ ਅਰਜ਼ ਕਰਦਾ ਹਾਂ, ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਧੰਨ ਭਾਗ ਨੇ ਆਪ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹੋ। ਪਹਿਲੀ ਗੱਲ ਤੇ ਇਹ ਹੁੰਦੀ ਹੈ ਵੀ ਚੰਗੇ ਭਾਗਾਂ ਦੀ ਨਿਸ਼ਾਨੀ ਉਦੋਂ ਹੀ ਪਤੇ ਲੱਗ ਜਾਂਦੀ ਜਦੋਂ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਪਾਂ ਘਰੋਂ ਤੁਰ ਪੈਂਦੇ ਆ ਤੇ ਪਹੁੰਚ ਜਾਂਦੇ ਆ। ਜਦੋਂ ਮਹਾਰਾਜ ਦੇ ਦਰਸ਼ਨ ਹੋ ਜਾਣ, ਚੰਗੇ ਭਾਗ ਉਹ ਹੀ ਹੁੰਦੇ ਨੇ। ਉਦੋਂ ਵੱਡੇ ਭਾਗਾਂ ਦੀ ਗੱਲ ਇਹ ਹੁੰਦੀ ਹੈ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਰਹਿਣਾ, ਤੇ ਫਿਰ ਉਦੋਂ ਵੀ ਚੰਗੇ ਭਾਗਾਂ ਦੀ ਗੱਲ ਹੁੰਦੀ ਹੈ ਚੁੱਪ ਕਰਕੇ ਬੈਠੇ ਰਹਿਣਾ। ਨਹੀਂ ਤੇ ਆਪਾਂ ਘਰੋਂ ਤੇ ਮਹਾਰਾਜ ਦੇ ਦਰਸ਼ਨ ਕਰਨ ਆ ਜਾਂਦੇ ਆ, ਪਰ ਸਾਡਾ ਵਰਤਮਾਨ ਦਾ ਸਮਾਂ ਸਾਂਭਿਆ ਨਹੀਂ ਜਾਂਦਾ। ਬੰਦਾ ਸਾਰੀ ਉਮਰ ਜਾਂ ਤੇ ਭੂਤਕਾਲ ਵਿੱਚ ਰਹਿੰਦਾ ਤੇ ਜਾਂ ਭਵਿੱਖ ਕਾਲ ਵਿੱਚ ਰਹਿੰਦਾ। ਭੂਤਕਾਲ ਵਿੱਚ ਝੋਰਾ ਕਰਦਾ ਰਹਿੰਦਾ ਹੈ ਕਿ ਜੇ ਉਹ ਕੰਮ ਨਾ ਹੋਇਆ ਹੁੰਦਾ ਜਾਂ ਹੋ ਜਾਂਦਾ ਤੇ ਆਹ ਕੁਝ ਹੋ ਜਾਣਾ ਸੀ, ਇਹ ਸੋਚਾਂ ਸੋਚਦਾ ਰਹਿੰਦਾ ਹੈ। ਤੇ ਵਰਤਮਾਨ ਦੀ ਕੋਈ ਪਰਵਾਹ ਨਹੀਂ, ਤੇ ਜਿਹੜਾ ਅੱਗੇ ਭਵਿੱਖ ਦਾ ਸਮਾਂ ਆਉਣਾ ਹੈ ਉਹਦੀ ਟੈਨਸ਼ਨ ਕਰਦਾ ਰਹਿੰਦਾ ਕਿ ਗਾਂਹ ਕੀ ਹੋਏਗਾ। ਵਰਤਮਾਨ ਵਿੱਚ ਕੋਈ ਵੀ ਨਹੀਂ ਜਿਉਂਦਾ। ਜੇ ਬੰਦੇ ਨੂੰ ਦੋ ਸਵਾਲ ਪੁੱਛੇ ਜਾਣ, ਇੱਕ ਸਵਾਲ ਵੀ ਬੰਦਿਆ ਤੇਰੀ ਉਮਰ ਕਿੰਨੀ ਹੈ, ਸਾਰੇ ਲੋਕ ਝਟਪਟ ਹੀ ਦੱਸ ਦੇਣਗੇ ਮੇਰੀ ਉਮਰ 20 ਸਾਲ, 25 ਸਾਲ, 30 ਸਾਲ, ਬਹੁਤ ਜਲਦੀ ਦੱਸ ਦੇਣਗੇ। ਜੇ ਦੂਜਾ ਸਵਾਲ ਪੁੱਛਿਆ ਜਾਵੇ ਵੀ ਰਹਿ ਕਿੰਨੀ ਗਈ, ਕਿਸੇ ਕੋਲ ਕੋਈ ਜਵਾਬ ਹੀ ਨਹੀਂ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਅਗਲਾ ਸਾਹ ਵੀ ਆਉਣਾ ਜਾਂ ਨਹੀਂ ਆਉਣਾ। ਤੇ ਆਪਾਂ ਅੱਗੇ ਦੀਆਂ ਪਲੈਨਿੰਗਾਂ ਕਰੀ ਬੈਠੇ ਆਂ। ਆਪਾਂ ਹੁਣ ਦਾ ਸਮਾਂ ਸਾਂਭੀਏ, ਵਰਤਮਾਨ ਦਾ ਸਮਾਂ। ਮਹਾਰਾਜ ਨੇ ਇੱਥੇ ਸਮਾਂ ਸਾਰਿਆਂ ਨੂੰ ਦਿੱਤਾ ਆਪਣੀ ਗੋਦੀ ਅੰਦਰ ਬਹਿਣ ਦਾ, ਪਰ ਖੁਸ਼ੀਆਂ ਦੇ ਪਾਤਰ ਸਾਰੇ ਨਹੀਂ ਬਣਨਗੇ, ਸਾਰੇ ਉਹ ਬਣਨਗੇ ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਸੁਣਿਆ ਆ। ਗੁਰੂ ਨੂੰ ਤੇ ਸਾਰੇ ਮੰਨਦੇ ਆ, ਗੁਰੂ ਦੀ ਮੰਨਦਾ ਹੀ ਨਹੀਂ ਕੋਈ, ਗੁਰੂ ਦੀ ਗੱਲ ਨਹੀਂ ਕੋਈ ਮੰਨਦਾ। ਪਰ ਗੁਰੂ ਦੀ ਗੱਲ ਮੰਨਾਂਗੇ ਤੇ ਖੁਸ਼ੀਆਂ ਤਾਂ ਮਿਲਣੀਆਂ ਨੇ। ਮੈਂ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਸਿੰਘਾਂ ਦੀ ਗੱਲ ਕਰਨ ਲੱਗਾ ਆ ਜਿਨ੍ਹਾਂ ਨੇ ਆਪਣਾ ਘਰ-ਬਾਰ ਛੱਡਤਾ, ਪੰਥ ਦੇ ਲੇਖੇ ਲਾ ਦਿੱਤਾ ਸਾਰਾ ਕੁਝ।
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪੰਜ ਪਿਆਰੇ ਸਾਜੇ ਆ ਤੇ ਪੰਜਾਂ ਕੋਲੋਂ ਸਿਰ ਲਏ ਆ। ਤੇ ਜਦੋਂ ਮਹਾਰਾਜ ਦੀ ਵਾਰੀ ਆਈ ਤੇ ਫਿਰ ਸਿੰਘਾਂ ਨੇ ਪੁੱਛਿਆ, ਮਹਾਰਾਜ ਅਸੀਂ ਸਿਰ ਦਿੱਤੇ, ਤੁਸੀਂ ਕੀ ਦੇਣਾ? ਮਹਾਰਾਜ ਕਹਿੰਦੇ, ਤੁਸੀਂ ਦਿੱਤੇ ਆ ਸਿਰ, ਮੈਂ ਤੇ ਕੋਲ ਕੁਝ ਰੱਖਣਾ ਹੀ ਨਹੀਂ, ਸਾਰਾ ਕੁਝ ਹੀ ਦੇ ਦੇਣਾ। ਅੰਮ੍ਰਿਤ ਦੀ ਇੰਨੀ ਵੱਡੀ ਕੀਮਤ ਆ। ਜਦੋਂ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ ਜੰਗ ਅੰਦਰ ਤੋਰਤਾ, ਅੱਖਾਂ ਸਾਹਮਣੇ ਉਹ ਸ਼ਹੀਦ ਹੋ ਗਿਆ। ਫਿਰ ਮਹਾਰਾਜ ਨੇ ਦੂਜੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੂੰ ਭੇਜਿਆ। ਬਾਬਾ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਦੋ ਸਾਹਿਬਜ਼ਾਦੇ ਤੇ ਅੱਗੇ ਵਿਛੜ ਗਏ, ਇੱਕ ਸਾਹਮਣੇ ਅੱਖਾਂ ਦੇ ਸ਼ਹੀਦ ਹੋ ਗਿਆ ਤੇ ਸਿਰਫ ਇੱਕੋ ਹੀ ਬਚਿਆ। ਮਹਾਰਾਜ ਇਹਨੂੰ ਵੀ ਤੋਰ ਦੇਣਾ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਯਾਦ ਕਰੋ ਆਪਣਾ ਉਹ ਬਚਨ ਜਦੋਂ ਤੁਸੀਂ ਅਨੰਦਪੁਰ ਸਾਹਿਬ ਪੁੱਛਿਆ ਸੀ ਕਿ ਆਪਾਂ ਸਿਰ ਦਿੱਤੇ, ਗੁਰੂ ਗੋਬਿੰਦ ਸਿੰਘ ਕੀ ਦਵੇਗਾ ਅੰਮ੍ਰਿਤ ਦੇ ਬਦਲੇ? ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਹ ਕੀਮਤ ਹੁਣ ਅਦਾ ਕਰ ਰਿਹਾ। ਸਤਿਗੁਰਾਂ ਨੇ ਭਾਈ ਦਇਆ ਸਿੰਘ ਜੀ ਨੂੰ ਆਹ ਗੱਲ ਮੈਂ ਅਜੇ ਅਦਾ ਕਰ ਰਿਹਾ, ਆਪਣਾ ਸਾਰਾ ਕੁਝ ਵਾਰ ਕੇ ਸੁਰਖਰੂ ਹੋ ਕੇ ਫੇਰ ਮੈਂ ਇਸ ਅੰਮ੍ਰਿਤ ਦੀ ਕੀਮਤ ਨੂੰ ਪੂਰਾ ਅਦਾ ਕੀਤਾ ਸਮਝਾਂਗਾ। ਇਹ ਅੰਮ੍ਰਿਤ ਦੀ ਕੀਮਤ ਇੰਨੀ ਆ। ਜਦੋਂ ਸਿੰਘਾਂ ਦਾ ਸਮਾਂ ਸੀ, ਸਿੰਘ ਜੰਗਲਾਂ 'ਚ ਰਹਿੰਦੇ ਸੀ। ਮੈਂ ਕਹਾਣੀ ਉਸ ਸਮੇਂ ਦੀ ਕਹਿਣ ਲੱਗਾ, ਇੱਕ ਛੰਦ ਕਹਿ ਕੇ ਖਿਮਾ ਮੰਗ ਲੈਣੀ ਆ। ਪਰ ਉਹ ਸਿੰਘਾਂ ਦੇ ਸਮੇਂ ਹਾਲਾਤ ਕੀ ਸਨ? ਸਰਕਾਰ ਵੈਰੀ ਬਣੀ ਸੀ, ਅੱਖਾਂ ਸਾਹਮਣੇ ਵੇਂਹਦੇ ਹੀ ਸਿੰਘ ਮਾਰ ਦਿੰਦੀ ਸੀ ਤੇ ਉਹ ਘਰਾਂ ਵਿੱਚ ਰਹਿ ਨਹੀਂ ਸੀ ਸਕਦੇ, ਉਹਨਾਂ ਨੂੰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ। ਤੇ ਜੰਗਲਾਂ ਵਿੱਚ ਜਦੋਂ ਕੋਈ ਅੰਮ੍ਰਿਤ ਦਾ ਅਭਿਲਾਖੀ ਆਉਂਦਾ ਸੀ, ਸਿੰਘਾਂ ਕੋਲ ਰਹਿੰਦਾ ਸੀ, ਉਹਨੂੰ ਸਾਲ, ਡੇਢ ਸਾਲ, 2 ਸਾਲ ਮਿਹਨਤ ਕਰਨੀ ਪੈਂਦੀ ਸੀ, ਫੇਰ ਅੰਮ੍ਰਿਤ ਮਿਲਦਾ ਸੀ। ਅੰਮ੍ਰਿਤ ਏਦਾਂ ਨਹੀਂ ਸੀ ਮਿਲ ਜਾਂਦਾ, ਸਿੰਘਾਂ ਕੋਲ ਜਾਓ ਤੇ ਉਹਨਾਂ ਨੇ ਛਕਾ ਦਿੱਤਾ। ਨਹੀਂ, ਸਾਲ 2 ਸਾਲ ਘੋੜਿਆਂ ਦੀ ਲਿੱਦ ਚੁੱਕਣੀ, ਗੁਰੂ ਘਰ 'ਚ ਝਾੜੂ ਫੇਰਨਾ, ਲੰਗਰ ਵਿੱਚ ਸੇਵਾ ਕਰਨੀ, ਬਾਣੀ ਪੜ੍ਹਨੀ, ਸਿੱਖਣੀ, ਸੰਥਿਆ ਕਰਨੀ, ਫਿਰ ਕੀਰਤਨ ਕਰਨਾ, ਮਹਾਰਾਜ ਦੀ ਤਨੋਂ ਮਨੋਂ ਧਨੋਂ ਸੇਵਾ ਕਰਨੀ, ਸਾਲ 2 ਸਾਲ ਲਗਾਤਾਰ ਸੇਵਾ ਕਰਨੀ, ਫੇਰ ਕਿਤੇ ਬੰਦਾ ਅੰਮ੍ਰਿਤ ਦੇ ਕਾਬਲ ਬਣਦਾ ਸੀ ਤੇ ਸਿੰਘ ਫੇਰ ਅੰਮ੍ਰਿਤ ਛਕਾਉਂਦੇ ਸੀ। ਤੇ ਅੱਜ ਦੇ ਸਮੇਂ ਵਿੱਚ ਤੇ ਕਕਾਰ ਵੀ ਫਰੀ ਮਿਲ ਜਾਂਦੇ ਆ। ਜਿਹੜਾ ਕਕਾਰ ਆਪ ਨਹੀਂ ਲੈ ਸਕਦਾ, ਉਹ ਅੰਮ੍ਰਿਤ ਦੀ ਕੀਮਤ ਕੀ ਸਮਝੇਗਾ? ਉਹਨਾਂ ਸਿੰਘਾਂ ਨੇ ਅੰਮ੍ਰਿਤ ਦੀ ਕੀਮਤ ਸਮਝੀ ਆ ਤੇ ਉਹਨਾਂ ਦੇ ਨਾਲ ਜਿਹੜਾ ਵੀ ਆਉਂਦਾ ਸੀ ਐਦਾਂ ਜੋੜਦੇ ਸੀ, ਤੇ ਜਿਹੜਾ ਐਦਾਂ ਜੁੜਦਾ ਸੀ ਉਹ ਕਦੇ ਟੁੱਟਦਾ ਨਹੀਂ ਸੀ। ਜਿਹਨੇ ਸਾਲ 2 ਸਾਲ ਮਿਹਨਤ ਕਰਕੇ ਅੰਮ੍ਰਿਤ ਲਿਆ ਹੋਵੇ, ਉਹ ਕੀਮਤ ਚੰਗੀ ਤਰ੍ਹਾਂ ਸਮਝਦਾ, ਫਿਰ ਭੰਗ ਨਹੀਂ ਕਰਦਾ। ਜਿਹਨੂੰ ਮਿਲੀ ਫਰੀ ਚ ਗਈ, ਫਰੀ ਦੀ ਚੀਜ਼ ਦੀ ਕੋਈ ਕੋਈ ਕਦਰ ਨਹੀਂ ਕਰਦਾ।
ਹੁਣ ਉਹ ਸਿੰਘਾਂ ਦਾ ਸਮਾਂ ਭਾਵੇਂ ਮੱਸੇ ਰੰਗੜ ਵੇਲੇ ਹੋਵੇ ਜਦੋਂ ਉਹਨੇ ਗੁਰੂ ਦਰਬਾਰ ਮੱਲਿਆ ਸੀ, ਭਾਵੇਂ ਗਿਲਜਿਆਂ ਦੇ ਸਮੇਂ ਹੋਵੇ ਜਦੋਂ ਅਬਦਾਲੀ ਨੇ ਤਗੜੇ ਤਗੜੇ ਭਲਵਾਨ ਲਿਆਂਦੇ ਦੌਰਾਨ ਦੇਸ਼ ਵਿੱਚੋਂ ਤੇ ਉਹਨਾਂ ਗਿਲਜਿਆਂ ਨੂੰ ਹੰਕਾਰ ਹੋਇਆ ਵੀ ਸਿੰਘ ਕੀ ਚੀਜ਼ ਸਾਡੇ ਸਾਹਮਣੇ। ਭਾਵੇਂ ਉਹ ਸਮਾਂ ਹੋਵੇ, ਭਾਵੇਂ ਕੇਸਾਂ ਦੀ ਬੇਅਦਬੀ ਕਰਨ ਵਾਲਾ ਸਮਾਂ ਹੋਵੇ, ਜਦੋਂ ਵੀ ਸਿੰਘਾਂ ਤੇ ਅਬਦਾਲੀ ਜਾਂ ਉਹਦੇ ਚਮਚੇ ਜਾਂ ਫਿਰ ਕੋਈ ਵੀ ਵੈਰੀ ਚੜ੍ਹ ਕੇ ਆਇਆ, ਸਿੰਘਾਂ ਨੇ ਨਿਉਂਦੇ ਮੋੜੇ ਆ, ਸਿੰਘਾਂ ਨੇ ਭਾਜੀਆਂ ਮੋੜੀਆਂ, ਆਪ ਕਦੇ ਚੜ੍ਹਾਈ ਨਹੀਂ ਕੀਤੀ, ਪਰ ਜਿਹੜਾ ਚੜ੍ਹ ਕੇ ਆ ਗਿਆ ਸਿੰਘਾਂ ਨੇ ਉਹਨਾਂ ਨੂੰ ਬਖਸ਼ਿਆ ਕਦੇ ਨਹੀਂ। ਆ ਸ਼ਰਮ ਛੰਦ ਸਰਵਣ ਕਰੋ। ਗੁਰੂ ਨਾਨਕ ਦਲ ਪੰਥ ਦੇ ਹਜ਼ੂਰੀ ਕਵੀਸ਼ਰ ਭਾਈ ਸੁਖਬੀਰ ਸਿੰਘ ਜੀ, ਬਲਬੀਰ ਸਿੰਘ ਜੀ, ਉਹਨਾਂ ਦਾ ਇਹ ਬੜਾ ਬਾਕਮਾਲ ਲਿਖਿਆ ਹੋਇਆ ਛੰਦ ਹੈ। ਇਸ ਵਿੱਚ ਉਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਜਦੋਂ ਜਦੋਂ ਮੌਕੇ ਦੀਆਂ ਸਰਕਾਰਾਂ ਨੇ ਸਿੰਘਾਂ ਤੇ ਚੜ੍ਹਾਈ ਕੀਤੀ ਹੈ ਤੇ ਸਿੰਘਾਂ ਨੇ ਨਿਉਂਦੇ ਕਿਵੇਂ ਮੋੜੇ ਆ, ਉਸ ਸਮੇਂ ਦਾ ਹਾਲਾਤ ਸ੍ਰੀ ਮਿਸ਼ਲ ਸ਼ਹੀਦਾਂ ਤਰਨਾ ਦਲ ਦਾ ਹਜ਼ੂਰੀ ਕਵੀਸ਼ਰ ਜਥਾ ਇਉਂ ਬੇਨਤੀ ਕਰ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾੜੈ ਖੇਤ।
ਜਦ ਦਸਮ ਗੁਰੂ ਜੀ ਨੇ ਤੋਰਿਆ ਬੰਦਾ ਸਿੰਘ ਸਜਾ ਕੇ, ਉਸ ਮਰਦ ਬਹਾਦਰ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਯੋਧੇ ਲੈ ਤਲਵਾਰਾਂ ਕਰਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਗੱਲ ਸੁਣ ਕੇ ਕੇਸਾਂ ਦੀ ਅਣਖੀ ਸਿੰਘ ਬਘੇਲ ਨਾ ਜਰਿਆ, ਤਾਰਾ ਸਿੰਘਾਂ ਵਾਲੇ ਉਸਨੇ ਘਣਾ ਜੰਗ ਫਿਰ ਕਰਿਆ।
ਉਸੀ ਮੋਮਨ ਖਾਤਾਈ ਸਿੰਘਾਂ ਚਣੇ ਚਬਾਏ ਲੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਨਾਦਰ ਆਇਆ ਜਾ ਉਹਨੇ ਵਖਤ ਦਿੱਲੀ ਨੂੰ ਪਾਇਆ, ਵਾਪਸ ਜਦ ਮੁੜਨ ਲੱਗਾ ਲੁੱਟਿਆ ਧਨ ਸਿੰਘਾਂ ਹੱਥ ਆਇਆ।
ਉਹ ਵੇਖ ਨਕਲ ਸਿੰਘਾਂ ਦੀ ਨੂੰ ਬਹਿ ਗਿਆ ਕਾਬਲ ਵਿੱਚ ਜਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਸੀ ਪੰਥ ਖਾਲਸੇ ਨੇ ਕੀਤਾ ਰੋੜੀ ਸਾਹਿਬ ਉਤਾਰਾ, ਲੈ ਜਸਪਤ ਪਾਪੀ ਵੀ ਪਹੁੰਚਾ ਫੌਜੀ ਦਸਤਾ ਭਾਰਾ।
ਉਹ ਰੰਗਰੇਟੇ ਯੋਧੇ ਨੇ ਵੱਢਿਆ ਸਿਰ ਹਾਥੀ ਤੇ ਖੜਕੇ, ਕੋਈ ਜਿਉਂਦਾ ਮੁੜਿਆ ਨਹੀਂ
ਵਾਪਸ ਜਦ ਮੁੜਨ ਲੱਗਾ ਲੁੱਟਿਆ ਧਨ ਸਿੰਘਾਂ ਹੱਥ ਆਇਆ।
ਉਹ ਵੇਖ ਨਕਲ ਸਿੰਘਾਂ ਦੀ ਨੂੰ ਬਹਿ ਗਿਆ ਕਾਬਲ ਵਿੱਚ ਜਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਸੀ ਪੰਥ ਖਾਲਸੇ ਨੇ ਕੀਤਾ ਰੋੜੀ ਸਾਹਿਬ ਉਤਾਰਾ, ਲੈ ਜਸਪਤ ਪਾਪੀ ਵੀ ਪਹੁੰਚਾ ਫੌਜੀ ਦਸਤਾ ਭਾਰਾ।
ਉਹ ਰੰਗਰੇਟੇ ਯੋਧੇ ਨੇ ਵੱਢਿਆ ਸਿਰ ਹਾਥੀ ਤੇ ਖੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਚੜ੍ਹ ਆਇਆ ਸਿੰਘਾਂ ਤੇ ਇੱਕ ਦਿਨ ਗਿਲਜਾ ਕਰਕੇ ਤਿਆਰੀ, ਲਲਕਾਰ ਕੇ ਸਿੰਘਾਂ ਨੂੰ ਦੇਵੇ ਸ਼ਰਮ ਬਹੁਤ ਹੀ ਭਾਰੀ।
ਉਹ ਸੁੱਖਾ ਸਿੰਘ ਨੇ ਚੀਰ ਦਿੱਤਾ, ਰੱਖਿਆ ਤਨ ਲੋਹੇ ਵਿੱਚ ਮੜ ਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।
ਗੁਰਬਖਸ਼ ਨਿਹੰਗ ਸਿੰਘ ਜੀ ਮਰਦੀ ਅਕਾਲੀ ਜੰਗੀ ਸੂਰੇ, ਜਬ ਤਪ ਤੇ ਹਠੀ ਤਪੀ ਕਹਿਣੀ ਤੇ ਕਰਨੀ ਦੇ ਪੂਰੇ।
ਉਹ ਮਨ ਬਚਨ ਖਾਲਸੇ ਦਾ ਤੋਰਿਆ ਸੀ ਅਬਦਾਲੀ ਕਰਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।
ਕਰਦਾ ਬੇਅਦਬੀ ਸੀ ਪਾਪੀ ਪਣਗਾ ਮੰਦਰ ਵਿੱਚ ਢਾਹ ਕੇ, ਫਿਰ ਸਿੰਘ ਬਲਾਕਾ ਜੋ ਦੱਸਦਾ ਹਾਲ ਸਿੰਘਾਂ ਨੂੰ ਜਾ ਕੇ।
ਉਹ ਸਿਰ ਵੱਢਤਾ ਪਾਪੀ ਦਾ ਚਿੱਟੇ ਦਿਨ ਦੁਪਹਿਰ ਦੇ ਤੜਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।
ਰਾਜੇ ਰਣਜੀਤ ਸਿੰਘ ਨੇ ਜਦ ਸੀ ਮੂੰਹ ਲਾਹੌਰ ਵੱਲ ਕੀਤਾ, ਮੁਗਲਾਂ ਦੇ ਰਾਜ ਵਾਲਾ ਉਸਨੇ ਕਰਤਾ ਫੀਤਾ ਫੀਤਾ।
ਉਹ ਝੰਡਾ ਲਹਿਰਾ ਦਿੱਤਾ ਵੇਖ ਕੇ ਦਿਲ ਦੁਸ਼ਮਣ ਦਾ ਤੜਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।
ਜਾਂ ਖੂਨ ਲਾਹੌਰ ਤਾਈਂ ਲੱਖਾਂ ਮੁਗਲ ਪੰਜਾਬ ਨੂੰ ਧਾਏ, ਉਸ ਹੜ੍ਹ ਨੂੰ ਰੋਕਣ ਲਈ ਅੱਗੇ ਸਿੰਘ ਅਕਾਲੀ ਆਏ।
ਉਹ ਜਾ ਪਹੁੰਚੇ ਡੱਗੀ ਉੱਤੇ ਫੂਲਾ ਸਿੰਘ ਵਾਂਗ ਸ਼ੇਰ ਦੇ ਭੜਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।
ਇਸ ਪੰਥ ਖਾਲਸੇ ਦੇ, ਇਸ ਪੰਥ ਖਾਲਸੇ ਦੇ ਨੇ ਗੁਣ ਕਹਿਣ ਕਥਨ ਤੋਂ ਬਾਰੇ, ਵੱਡੇ ਵੱਡੇ ਆਕੀ ਵੀ ਆ ਕੇ ਇਸ ਪੰਥ ਤੋਂ ਹਾਰੇ।
ਉਹ ਬਲਬੀਰ ਕਵੀਸ਼ਰ ਨੇ ਤਾਈਓ ਛੰਦ ਸੁਣਾਤਾ ਪੜ੍ਹ ਕੇ, ਤਾਈਓ ਛੰਦ ਸੁਣਾਤਾ ਪੜ੍ਹ ਕੇ, ਕੋਈ ਜਿਉਂਦਾ ਮੁੜਿਆ ਨਹੀਂ, ਆਇਆ ਜੋ ਸਿੰਘਾਂ ਤੇ ਚੜ ਕੇ।